ਅੰਮ੍ਰਿਤਸਰ ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਵੀ ਕੀਤੀ ਜਾਂਦੀ ਹੈ। ਪਰ ਇਹਨਾਂ ਕਾਰਵਾਈਆਂ ਦਾ ਜੇਕਰ ਕਿਸੇ ਨੂੰ ਕੋਈ ਵੀ ਅਸਰ ਨਹੀਂ ਹੁੰਦਾ, ਤਾਂ ਉਹ ਹਨ ਸ਼ਹਿਰ ਵਿੱਚ ਮਨਮਰਜ਼ੀ ਨਾਲ ਡਰਾਈਵਿੰਗ ਕਰਦੇ ਆਟੋ ਰਿਕਸ਼ਾ ਚਾਲਕ, ਜਿਨ੍ਹਾਂ ਕਾਰਨ ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਵਿਗੜੀ ਹੋਈ ਹੈ। Fastway ਨਿਊਜ਼ ਟੀਮ ਨੇ ਚਾਟੀਵਿੰਡ ਚੌਂਕ ਦਾ ਦੌਰਾ ਕੀਤਾ, ਜਿੱਥੇ ਦੇਖਿਆ ਗਿਆ ਕਿ ਆਟੋ ਚਾਲਕਾਂ ਦੀ ਡਰਾਈਵਿੰਗ ਉਹਨਾਂ ਦੀ ਮਨਮਰਜ਼ੀ ਨਾਲ ਚੱਲਦੀ ਹੈ, ਜਿਸ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਪਰੇਸ਼ਾਨੀਆਂ ਪੇਸ਼ ਆਉਂਦੀਆਂ ਹਨ। ਲੋਕਾਂ ਨੇ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਆਟੋ ਚਾਲਕਾਂ ਨੂੰ ਹਦਾਇਤਾਂ ਜਾਰੀ ਕਰਨ ਕਿ ਨਿਯਮਾਂ ਅਨੁਸਾਰ ਡਰਾਈਵਿੰਗ ਕਰਨ। ਇਸ ਸੰਬੰਧੀ ਟ੍ਰੈਫਿਕ ਪੁਲਿਸ ਅਧਿਕਾਰੀ ਨੇ ਸਾਡੀ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਆਟੋ ਚਾਲਕਾਂ ਨੂੰ ਬਹੁਤ ਵਾਰ ਸਮਝਾਇਆ ਜਾ ਚੁੱਕਿਆ ਹੈ, ਪਰ ਇਹ ਨਹੀਂ ਸਮਝਦੇ। ਇਸ ਮਾਮਲੇ ਨੂੰ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ, ਜਲਦ ਹੀ ਕਾਰਵਾਈ ਕੀਤੀ ਜਾਵੇਗੀ।
ਮੈਂ ਐਸਆਈ ਪ੍ਰੇਮ ਸਿੰਘ, ਮੈਂ ਬਾਬੇ ਸ਼ਹੀਦੇ ਚੌਂਕ, ਖੰਡੇ ਵਾਲੇ ਚੌਂਕ ਦੇ ਵਿੱਚ ਡਿਊਟੀ ਹੈ। ਆਟੋ ਵਾਲਿਆਂ ਦਾ ਬਹੁਤ ਕੋਈ ਹਾਲ ਨਹੀਂ ਗਾ। ਆਟੋ ਵਾਲਿਆਂ ਨੇ ਜਦੋਂ ਇਹਨਾਂ ਨੂੰ ਇੱਧਰੋਂ ਰੋਕੀਦਾ, ਉੱਧਰ ਵੜ ਜਾਂਦੇ ਆ, ਉੱਧਰੋਂ ਰੋਕੀਦਾ ਤੇ ਉੱਧਰ ਵੜ ਜਾਂਦੇ ਆ। ਇਹਨਾਂ ਦਾ ਕੋਈ ਪ੍ਰਸ਼ਾਸਨ ਨੂੰ ਮੇਨ ਨੂੰ ਕੋਈ ਜੇ ਚਾਹੀਦਾ ਵੀ ਇਹਨੂੰ ਘੱਟ ਕਰਨਾ ਚਾਹੀਦਾ ਇਹਨਾਂ ਨੂੰ। ਇਹ ਬਹੁਤ ਜ਼ਿਆਦਾ ਖਰਾਬ ਕਰਦੇ ਆ। ਇਹ ਸੰਗਤ ਨੂੰ ਵੀ ਬੜਾ ਪਰੇਸ਼ਾਨ ਕਰਦੇ ਆ। ਇੱਕ ਇੱਕ ਟੈਂਪੂ ਦੂਜਾ ਆਂਹਦਾ ਵੀ ਤੂੰ ਜੇ ਕੋਈ ਨਾ ਤਾਂ ਇਹ ਵੇਖਦੇ ਆ ਵੀ ਬਿਮਾਰੀ ਵਾਲਾ ਵਾ, ਨਾ ਵੇਖਦੇ ਦੂਸਰਾ। ਇਹ ਆਂਹਦੇ ਵੀ ਮੈਨੂੰ ਭੇਜੋ ਪਹਿਲਾਂ ਤੇ ਬਿਮਾਰੀ ਵਾਲਾ ਛੱਡ ਦਿਓ, ਗੁਰਦੁਆਰੇ ਮੰਦਰ ਨਹੀਂ ਜਾਣ ਦੇਣੀ ਲੋੜ ਨਹੀਂ ਹੈ। ਸ਼ਹਿਰ ਦੇ ਹਾਲਾਤ ਠੀਕ ਹੀ ਆ, ਪਰ ਟੈਂਪੂ ਵਾਲਿਆਂ ਨੇ ਖਰਾਬ ਕੀਤੇ ਆ। ਇਹਨਾਂ ਨੂੰ ਬਥੇਰਾ ਸਮਝਾਈਦਾ ਜੀ, ਇਹਨਾਂ ਨੂੰ ਬਥੇਰਾ ਸਮਝਾਈਦਾ ਵੀ ਆਪਣੇ ਲਾਈਨ 'ਚ ਆਪਣੀ ਸਵਾਰੀ ਲੈ ਕੇ ਤੁਰੇ ਜਾਓ, ਪਰ ਇਹ ਨਹੀਂ ਮੰਨਦੇ। ਇਹ ਇੱਧਰੋਂ ਘੁਮਾਉਂਦੇ ਆ ਤੇ ਇੱਧਰ ਵਾੜ ਦਿੰਦੇ, ਉੱਧਰੋਂ ਘੁਮਾਉਂਦੇ ਉੱਧਰ ਵਾੜ ਦਿੰਦੇ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਟੋ ਰਿਕਸ਼ਿਆਂ ਦੀ ਭਰਮਾਰ ਹੈ, ਜਿਸ ਦੇ ਨਾਲ ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਹੈ। ਜਿਸ ਵੀ ਚੌਂਕ 'ਚ ਚਲੇ ਜਾਓ, ਈ ਰਿਕਸ਼ਾ, ਆਟੋ ਰਿਕਸ਼ਿਆਂ ਦੀ ਭੀੜ ਲੱਗੀ ਹੋਈ ਹੈ। ਰਾਹ ਦੇ ਵਿੱਚ ਰੋਕ ਕੇ, ਰਸਤਿਆਂ ਦੇ ਵਿੱਚ ਰੋਕ ਕੇ ਜਿਹੜਾ ਸਵਾਰੀ ਨੂੰ ਚੜਾਉਂਦੇ ਨੇ, ਜਿੱਥੇ ਮਰਜ਼ੀ ਦਿਲ ਕਰਦਾ ਬ੍ਰੇਕ ਲਾ ਦਿੰਦੇ ਨੇ, ਜਿਸ ਦੇ ਨਾਲ ਹਾਦਸਿਆਂ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਸੋ ਟ੍ਰੈਫਿਕ ਪੁਲਿਸ ਵੀ ਇਹਨਾਂ ਤੋਂ ਪਰੇਸ਼ਾਨ ਹੈ, ਆਮ ਲੋਕ ਵੀ ਪਰੇਸ਼ਾਨ ਨੇ, ਪਰ ਇਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ, ਇਹ ਸਿਰਫ ਆਪਣੀਆਂ ਮਨਮਰਜ਼ੀਆਂ ਕਰ ਰਹੇ ਨੇ। ਸੋ ਟ੍ਰੈਫਿਕ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜ੍ਹਾਉਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।